ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਖਰੜ ਇਲਾਕੇ ਦੇ ਵਿੱਚ Khalsa Gurmat Sangeet Academy ਦੇ ਵਿੱਚ ਜਿਹੜੇ ਬੱਚੇ ਜਾਂ ਵੱਡੇ ਜਾਂ ਛੋਟੇ, ਜਿੱਦਾਂ ਕੋਈ ਸਾਲ ਦਾ ਕੋਰਸ ਕਰਦਾ, ਉਹਨਾਂ ਨੂੰ ਜਿਹੜਾ ਸਰਟੀਫਿਕੇਟ ਇੱਥੋਂ ਦਿੱਤਾ ਜਾਂਦਾ ਹੈ। 2 ਸਾਲ ਦਾ ਕਰਦਾ, 3 ਸਾਲ ਦਾ ਕਰਦਾ। ਤੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਇੱਥੋਂ ਸਿੱਖ ਕੇ ਬਹੁਤ ਜਾਣੇ ਜਿਹੜੇ ਦੇਸ਼ਾਂ ਤੋਂ ਵਿਦੇਸ਼ਾਂ ਦੇ ਵਿੱਚ ਸੈਟਲ ਹੋਏ ਆ ਤੇ ਉਹ ਸਾਨੂੰ ਫੋਨ ਕਰਦੇ ਆ। ਬਹੁਤ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਜਿਹੜਾ ਇੱਥੋਂ ਸਰਟੀਫਿਕੇਟ ਅਸੀਂ ਦਿੰਦੇ ਆ, ਇਹ ਸਾਡੀ ਅਕੈਡਮੀ ਰਜਿਸਟਰਡ ਹੈ। ਇਹਦੀ ਜਿਹੜੀ ਪੂਰੀ ਵੈਲਿਊ ਹੈ ਅੰਬੈਸੀ ਦੇ ਵਿੱਚ ਦੇਸ਼ ਤੋਂ ਵਿਦੇਸ਼ ਜਾਣ ਦੇ ਤੱਕ। ਤੇ ਹੋਰ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਜਿਹੜੇ ਫੌਜ ਦੇ ਵਿੱਚ ਇੱਥੋਂ ਸੰਥਿਆ ਲੈ ਕੇ, ਜਿੱਦਾਂ ਸਾਡੇ ਸਤਿੰਦਰਪਾਲ ਜੀ, ਇਹ ਬਹੁਤ ਜਿਹੜੀ ਨੌਲੇਜ ਰੱਖਦੇ ਆ ਗੁਰਬਾਣੀ ਦੀ, ਇਹਨਾਂ ਤੋਂ ਸਿੱਖ ਕੇ ਜਿਹੜੇ ਫੌਜ ਦੇ ਵਿੱਚ ਵੀ RT JCO, ਜਿਹੜੇ ਮਤਲਬ ਸਿੱਧਾ ਸੂਬਾਦਾਰ ਭਰਤੀ ਹੋਇਆ, ਜਿੱਦਾਂ ਆਮ ਭਾਸ਼ਾ ਦੇ ਵਿੱਚ ਆਪਾਂ ਗ੍ਰੰਥੀ ਸਿੰਘ ਕਹਿ ਦਿੰਦੇ ਆ, ਉੱਥੇ ਉਹ ਭਰਤੀ ਹੋਏ ਆ, ਚੰਗੀਆਂ ਤਨਖਾਹਾਂ ਲੈ ਰਹੇ ਆ। ਉਹ ਵੀ ਅਕੈਡਮੀ ਦੇ ਵਿੱਚ ਜਦੋਂ ਵੀ ਛੁੱਟੀ ਆਉਂਦੇ ਆਉਂਦੇ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਹੋਰ ਵੀ ਜਿਹੜੇ ਇਲਾਕੇ ਦੇ ਇੱਥੇ ਪ੍ਰੋਪਰ ਜਿੱਦਾਂ ਕੋਈ ਸਾਲ ਲਾਉਂਦਾ ਹੈ, 2 ਸਾਲ, 3 ਸਾਲ, ਉਹਦੇ ਅਕੋਰਡਿੰਗ ਚਾਹੇ ਉਹ ਗੁਰਮਤਿ ਦੀ ਸਿਖਲਾਈ ਹੈ, ਸੰਥਿਆ ਦੀ ਸਿਖਲਾਈ ਹੈ, ਹਾਰਮੋਨੀਅਮ ਦੀ ਹੈ, ਤਬਲੇ ਦੀ ਵੀ, ਜਿੱਦਾਂ ਵੀ ਕੋਈ ਪ੍ਰਾਪਤੀ ਕਰਦਾ, ਉਹਨਾਂ ਨੂੰ ਜਿਹੜਾ ਇੱਥੇ ਉਹ ਸਰਟੀਫਿਕੇਟ ਹੈ ਉਹ ਕੱਟ ਕੇ ਦਿੱਤਾ ਜਾਂਦਾ, ਜਿਹੜਾ ਰਜਿਸਟਰਡ ਹੈ, ਦੇਸ਼ਾਂ ਵਿਦੇਸ਼ਾਂ ਤੱਕ ਤੇ ਫੌਜ ਦੇ ਵਿੱਚ ਸਰਕਾਰੀ ਨੌਕਰੀ ਤੱਕ ਜਿਹੜਾ ਕੰਮ ਆਉਂਦਾ। ਤੇ ਜਿੰਨੇ ਵੀ ਇੱਥੋਂ ਸਿੱਖ ਸਿਖਾ ਕੇ ਗਏ ਆ, ਚਾਹੇ ਉਹ ਵਿਦੇਸ਼ਾਂ 'ਚ, ਚਾਹੇ ਫੌਜ 'ਚ ਸੈੱਟ ਹੋਏ ਆ, ਸਾਰਿਆਂ ਨੂੰ ਵਧਾਈਆਂ। ਤੇ ਇੱਥੇ ਆਉਂਦੇ ਆ, ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਹੋਰ ਵੀ ਜਿਨ੍ਹਾਂ ਨੇ ਇੱਦਾਂ ਤਰੱਕੀ ਕਰਨੀ ਹੈ, ਜਿਨ੍ਹਾਂ ਕੋਲ ਸਰਟੀਫਿਕੇਟ ਨਹੀਂ, ਉਹ ਇੱਥੇ Khalsa Gurmat Sangeet Academy ਦੇ ਵਿੱਚ ਸਿੱਖਿਆ ਲੈ ਕੇ ਸਰਟੀਫਿਕੇਟ ਪ੍ਰਾਪਤ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।